ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰੇ ਪਸ਼ੂ ਪਾਲਕ ਭਰਾਵਾਂ ਦਾ ਸਵਾਗਤ ਹੈ ਆਪਣੇ ਚੈਨਲ mehtabdairyfarm ਤੇ। ਅੱਜ ਦੀ ਵੀਡੀਓ ਲੱਗੇ ਆ ਬਣਾਉਣ ਪਿੰਡ ਭਿੱਟੇਵੱਢ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਵਿੱਚ ਟੋਟਲ ਆਪਾਂ ਤਿੰਨ ਪਸ਼ੂ ਵਿਖਾਵਾਂਗੇ, ਦੋ ਝੋਟੀਆਂ ਤੇ ਇੱਕ ਵਹਿੜ ਆ। ਤੇ ਆਪਾਂ ਪਹੁੰਚੇ ਆ ਬਾਈ ਗੁਰਜੀਤ ਸਿੰਘ ਦੇ ਕੋਲ ਤੇ ਆਜੋ ਕਰਦੇ ਆ ਬਾਈ ਨਾਲ ਗੱਲਬਾਤ, ਪੁੱਛਦੇ ਇਹਨਾਂ ਦੀ ਡਿਟੇਲ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਹਾਂਜੀ, ਵਧੀਆ ਵੀਰ ਜੀ।
ਚਲੋ ਵਧੀਆ ਚਾਹੀਦਾ ਜੀ। ਵੀਰ ਜੀ, ਆਪਣਾ ਨਾਮ ਤੇ ਐਡਰੈਸ ਦੱਸ ਦਿਓ।
ਹਾਂਜੀ ਵੀਰ ਜੀ, ਮੇਰਾ ਨਾਮ ਗੁਰਜੀਤ ਸਿੰਘ ਹੈ, ਤਹਿਸੀਲ ਅਜਨਾਲਾ ਤੇ ਡਿਸਟ੍ਰਿਕਟ ਅੰਮ੍ਰਿਤਸਰ ਆ।
ਠੀਕ ਹੈ ਜੀ, ਫੋਨ ਨੰਬਰ ਹੀ ਬੋਲ ਦਿਓ।
ਹਾਂਜੀ ਵੀਰ, ਸਤਾਸੀ ਦੋ ਉਨਾਹਠ ਤੀਹ ਅੱਠ ਬਾਰਾਂ।
ਠੀਕ ਹੈ ਜੀ, ਇਹ ਕਰੀਏ ਸ਼ੁਰੂਆਤ ਜੀ।
ਹਾਂਜੀ ਵੀਰ ਜੀ।
ਵਹਿੜ ਦਿਖਾ ਲਈਏ ਪਹਿਲੇ।
ਹਾਂਜੀ ਵੀਰ ਜੀ।
ਦੱਸਿਓ ਬਈ ਕਿੰਨਵਾਂ ਸੂਆ ਸੂਈ ਹੈ ਵਹਿੜ?
ਜੀ, ਇਹਦਾ ਸੂਆ ਦੂਸਰਾ ਹੀ ਵੱਧ ਗਈ।
ਅੱਛਾ ਜੀ, ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਇਹਨੂੰ ਅੱਜ ਵੀਰ ਜੀ ਸੂਈ ਨੂੰ ਚੌਥਾ ਦਿਨ ਆ।
ਠੀਕ ਹੈ ਜੀ, ਤੇ ਕਿੰਨਾ ਕੁ ਜੇ ਫਿਰ ਦੁੱਧ ਲਾ ਲਈਏ, ਬੋਲਾ ਲਾ ਲਈਏ ਕੋ?
ਇਸ ਟਾਈਮ ਬੋਲਾ ਵੀਰ ਜੀ ਨੌਂ ਕਿਲੋ ਹੋਊਗਾ।
ਠੀਕ ਹੈ, ਠੀਕ ਹੈ ਜੀ। ਤੇ ਖੋਲੋ ਬਾਈ ਜੀ ਫਿਰ, ਖੋਲ ਕੇ ਵਿਖਾਈਏ। ਲਓ ਜੀ, ਕਰੋ ਤੁਸੀਂ, ਥਣ ਭਾਂਡਾ ਬਹੁਤ ਹੀ ਚੰਗਾ ਵਾ। ਤੇ ਕਿੰਨਾ ਕੁ ਭਰੂਗੀ ਦੁੱਧ ਬਾਈ ਇਹ?
ਵੀਰ ਜੀ, ਦੁੱਧ ਦੇ ਅਰਮਾਨ ਨਾਲ ਚੌਦਾਂ ਕਿਲੋ ਭਰੀ ਜਾਊਗੀ।
ਠੀਕ ਹੈ, ਠੀਕ ਹੈ। ਲਓ ਜੀ, ਜਰਸੀ ਆ ਗਈ ਜੇ। ਤੇ ਕਰੋ ਥਣ ਭਾਂਡਾ ਚੈੱਕ। ਤੇ ਚੌਦਾਂ ਲੀਟਰ ਜਿਹੜਾ ਦੁੱਧ ਬਾਈ ਕਹਿੰਦਾ ਕਿ ਚਵਾਈ ਜਾਊਗੀ।
ਲੈ ਲੈ।
ਜਰਸੀਆਂ ਤੁਹਾਨੂੰ ਪਤਾ ਕਿ ਗਾਂ ਗਰਮੀ ਦੇ ਵਿੱਚ ਇਹਨਾਂ ਨੂੰ ਕੋਈ ਪਰਵਾਹ ਨਹੀਂ, ਜਿੱਥੇ ਮਰਜ਼ੀ ਬੰਨ੍ਹ ਛੱਡੋ। ਤੇ ਲਾਗੇ ਤੋਂ ਆਪਾਂ ਥਣਾਂ ਦਾ ਸਾਈਜ਼ ਗਿਆ ਵੀ ਚੈੱਕ ਕਰਾਉਂਦੇ ਆ।
ਪਰਾਂ ਨੂੰ ਕਰੋ ਮੜ।
ਲਓ ਬਾਈ, ਲਾਗੇ ਤੋਂ ਕਰੋ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ। ਕੀ ਮੁੱਲ ਬਾਈ ਇਹਦਾ ਫਿਰ?
ਇਹਦਾ ਵੀਰ ਜੀ ਮੁੱਲ ਜਾਇਜ਼ ਹੀ ਆ, ਛੋਟਾ ਜਿਹਾ ਹੀ ਆ।
ਅੱਛਾ ਜੀ।
ਵੀਰ ਜੀ, ਮੁੱਲ ਇਹਦਾ ਅਠਾਈ ਹਜ਼ਾਰ ਜੋ,
ਅੱਛਾ ਜੀ,
ਬਾਕੀ ਮੌਕੇ ਤੇ ਮਾਣ ਤਾਣ ਹੋ ਜਾਊਗਾ।
ਠੀਕ, ਦੱਸ ਦਈਏ ਜਿੱਥੇ ਕਿ ਛੱਡ ਦੇਣੀ।
ਵੀਰ ਜੀ, ਦੋ ਘੱਟ ਦੇ ਦਾਂਗੇ, ਛੱਬੀ ਹਜ਼ਾਰ ਦੀ ਦੇ ਦਾਂਗੇ ਮੌਕੇ
ਠੀਕ ਹੈ, ਹਜ਼ਾਰ ਹੋਰ ਛੱਡ ਦਈਏ, ਮੰਨ ਜਾਣ ਦੇ ਪੰਜੀ ਦੀ।
ਤੇ। ਕੋਈ ਨਾ ਵੀਰ ਜੀ, ਛੱਡ ਦਾਂਗੇ।
ਠੀਕ ਹੈ। ਲਓ ਭਾਜੀ, ਪੰਜੀ ਹਜ਼ਾਰ ਦੇ ਵਿੱਚ ਸੱਜਰ ਸੂਈ ਵਹਿੜ ਤੇ ਦੁੱਧ ਵੀ ਤੇ ਚੌਦਾਂ ਲੀਟਰ ਚਵਾਈ ਜਾਊਗੀ। ਤੇ ਫੈਟ ਕੁਆਲਿਟੀ ਵੀ ਤੁਹਾਨੂੰ ਪਤਾ ਇਹਨਾਂ ਦੀ ਚੰਗੀ ਹੁੰਦੀ ਆ। ਪਿਓਰ ਜਰਸੀ ਆ ਗਈ ਆ। ਬਾਈ ਜਵਾਕ ਕੀ ਇਹਦੇ ਪਿੱਛੇ?
ਇਹਦੇ ਪਿੱਛੇ ਵੀਰ ਜੀ ਵੀ ਫੀਮੇਲ।
ਠੀਕ ਹੈ ਜੀ, ਫੀਮੇਲ ਬਾਈ ਕਾਫ ਆ ਗਿਆ ਜੀ ਇਹਦੇ ਪਿੱਛੇ ਤੇ ਬਿਲਕੁਲ ਨਾੜੂ ਤੇ ਆ ਜੇ ਜਵਾਕ। ਤੇ ਆ ਜਾਓ ਬਾਈ ਦੂਜੇ ਨੰਬਰ ਤੇ। ਬਾਈ ਦੱਸੀ ਝੋਟੀ ਬਾਰੇ।
ਹਾਂਜੀ ਵੀਰ ਜੀ, ਇਹ ਝੋਟੀ ਪਹਿਲਾਂ ਸੂਈ ਆ।
ਅੱਛਾ ਜੀ।
ਹਾਂਜੀ, ਹਲੇ ਮੂੰਹ ਚੋਂ ਵੀ ਦੋ ਦੰਦੀ ਜੋ।
ਠੀਕ ਹੈ। ਲਓ ਬਾਈ, ਦੋ ਦੰਦ ਝੋਟੀ ਆ ਤੇ ਕੱਦ ਵੀ ਚੰਗਾ ਵਾ। ਤੇ ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ?
ਅੱਜ ਇਹਨੂੰ ਵੀਰ ਜੀ ਸੂਈ ਨੂੰ ਤੀਜਾ ਕੁ ਦਿਨ ਆ।
ਠੀਕ ਹੈ, ਤੇ ਇਹਦੇ ਕੋਲ ਕਿੰਨਾ ਕੁ ਜੀ ਬੋਲਾ?
ਇਸ ਟਾਈਮ ਅੱਠ ਅੱਠਾਂ ਤੋਂ ਅੰਦਰ ਹੀ ਹੋਊਗਾ ਬੋਲਾ ਸਰ।
ਠੀਕ ਹੈ, ਠੀਕ ਹੈ। ਲਓ ਬਈ, ਅੱਠ ਕੁ ਲੀਟਰ ਦੇ ਲਾਸ ਪਾਸ ਜਿਹੜਾ ਹੁਣ ਬੋਲਾ ਤਿਆਰ ਆ ਤੇ ਪਹਿਲਾ ਹੀ ਸੂਆ ਸੂਈ ਆ। ਤੇ ਖੋਲੋ ਬਾਈ ਜੀ, ਖੋਲ ਦਿਓ।
ਖੋਲੋ ਖੋਲੋ, ਉਹ ਤੂੜੀ ਜਿਹੀ ਪਾ ਦੋ ਮਾੜੀ ਜਿਹੀ।
ਲਓ ਬਾਈ, ਫੇਸ ਕੁਆਲਿਟੀ ਵੀ ਦਿਖਾਉਂਦੇ ਆ ਤੇ ਸਿੰਗ ਵੀ ਬਹੁਤ ਚੰਗਾ ਲੱਗਾ ਵਾ। ਤੇ ਕਰੋ ਥਣ ਵੀ ਕੱਲਾ ਕੱਲਾ ਲੱਗਾ ਪਿਆ ਵਾ ਤੇ ਬਹੁਤ ਹੀ ਚੰਗਾ ਵਾ, ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਬਾਈ ਕਿੰਨਾ ਕੁ ਕੱਢੂਗੀ ਦੁੱਧ?
ਵੀਰ ਜੀ, ਦੁੱਧ ਰਮਾਨਾ ਗਿਆਰਾਂ ਕਿਲੋ ਕਰੀ ਜਾਊਗੀ।
ਠੀਕ ਹੈ ਜੀ। ਬਾਈ ਗਿਆਰਾਂ ਲੀਟਰ ਜਿਹੜਾ ਦੁੱਧ ਭਰੂਗੀ ਤੇ ਇਸ ਟਾਈਮ ਮੌਕੇ ਤੇ ਅੱਠ ਲੀਟਰ ਬੌਲਾ ਹੀ ਬੌਲਾ ਤਿਆਰ ਆ ਇਹਦੇ ਕੋਲ। ਤੇ ਸਿੰਗ ਸੁੰਗ ਵੀ ਆ ਨਿੱਘਾ ਨਿੱਘਾ ਜਿਹਾ ਸਿੰਗ ਲੱਗਾ ਵਾ। ਤੇ ਕਰੋ ਤੇ ਲਾਗੇ ਤੋਂ ਥਣਾਂ ਦਾ ਸਾਈਜ਼ ਤੇ ਗੈਪ ਬਹੁਤ ਹੀ ਚੰਗਾ ਵਾ।
ਠੀਕ ਹੈ ਜੀ। ਤੇ ਜਵਾਕ ਕੀ ਇਹਦੇ ਪਿੱਛੇ ਵੀਰ?
ਇਹਦੇ ਪਿੱਛੇ ਵੀਰ ਜੀ ਫੀਮੇਲ ਕਾਫ ਆ, ਉਹ ਮੇਲ ਕਾਫ ਆ।
ਫੀਮੇਲ ਕਿ ਮੇਲ? ਠੀਕ ਹੈ ਜੀ। ਲਓ ਬਾਈ, ਇਹਦੇ ਪਿੱਛੇ ਮੇਲ ਕਾਫ ਆ ਗਿਆ ਜੇ। ਤੇ ਇਹਦਾ ਮੁੱਲ ਬਾਈ ਫਿਰ ਕੀ ਕਰਨਾ ਜੇ?
ਇਹਦਾ ਵੀਰ ਜੀ ਮੁੱਲ ਅੱਸੀ ਹਜ਼ਾਰ ਕਰਦੇ ਆ।
ਕਰ ਦਈਏ ਮਾਨਤਾਨ ਮੈਂ ਇਹਦੇ ਨਾਲ?
ਹਾਂਜੀ ਵੀਰ ਜੀ, ਮੌਕੇ ਤੇ ਹੋ ਜਾਊਗਾ ਥੋੜਾ।
ਠੀਕ ਹੈ। ਲਓ ਬਾਈ, ਮੌਕੇ ਤੇ ਬਾਈ ਕਹਿੰਦਾ ਕਿ ਮਾਨਤਾਨ ਕਰ ਦਾਂਗੇ ਤੇ ਸੱਜਰ ਸੂਈ ਆ। ਤੇ ਆ ਜਾਓ ਬਾਈ ਹੁਣ ਤੀਜੇ ਨੰਬਰ ਤੇ। ਬਈ ਆ ਦੱਸਿਓ ਹਾਂ ਝੋਟੀ ਬਾਰੇ।
ਇਹਦਾ ਵੀਰ ਜੀ ਪਹਿਲਾ ਸੂਆ, ਇਹ ਨਾਲ ਗੱਭਣ ਆ।
ਅੱਛਾ, ਤੋਕੜ ਗੱਭਣ ਆ ਗਈ ਆ।
ਹਾਂਜੀ।
ਠੀਕ ਹੈ, ਠੀਕ ਹੈ। ਤੇ ਬਾਈ ਕਿੰਨਾ ਕੁ ਇਸ ਟਾਈਮ ਕੋ ਦੁੱਧ?
ਇਹਦੇ ਕੋਲ ਵੀਰ ਜੀ ਇਸ ਟਾਈਮ ਅੱਠ ਕਿਲੋ ਦੁੱਧ ਹੋਊਗਾ।
ਤੇ ਕਿੰਨੇ ਚਿਰ ਦੀ ਗੱਭਣ ਆ?
ਇਹ ਛੇ ਮਹੀਨੇ ਦੀ ਗੱਭਣ ਆ।
ਠੀਕ ਹੈ। ਲਓ ਬਾਈ, ਛੇ ਮਹੀਨੇ ਦੀ ਚੈੱਕ ਪਾਸ ਆ ਤੇ ਅੱਠ ਲੀਟਰ ਜਿਹੜਾ ਦੁੱਧ ਬਿਲਕੁਲ ਤਿਆਰ ਆ। ਤੇ ਸੱਜਰ ਨੇ ਬਾਈ ਕਿੰਨਾ ਕੁ ਭਰਿਆ ਦੁੱਧ ਫਿਰ?
ਸੱਜਰ ਨੇ ਦੁੱਧ ਵੀਰ ਜੀ ਤੇਰਾਂ ਕਿਲੋ ਭਰਿਆ ਜੀ।
ਠੀਕ ਹੈ, ਠੀਕ ਹੈ। ਲਓ ਜੀ, ਜੈਡ ਬਲੈਕ ਤੇ ਕੱਦ ਕਾਠ ਬਹੁਤ ਹੀ ਤਗੜਾ ਵਾ। ਤੇਰਾਂ ਲੀਟਰ ਜਿਹੜਾ ਪਹਿਲੇ ਹੀ ਸੂਏ ਨੇ ਦੁੱਧ ਭਰਿਆ ਵਾ ਤੇ ਦੂਜੇ ਨੂੰ ਗੱਭਣ ਆ। ਐਨ ਛੇ ਮਹੀਨੇ ਦੀ ਚੈੱਕ ਪਾਸ ਤੇ ਅੱਠ ਲੀਟਰ ਜਿਹੜਾ ਦੁੱਧ ਇਹਦੇ ਕੋਲ ਤਿਆਰ ਆ। ਤੇ ਥਣ ਥੁਣ ਵੀ ਐਨ ਕੱਲਾ ਕੱਲਾ ਲੱਗਾ ਪਿਆ ਵਾ। ਲਾਗੇ ਤੋਂ ਜ਼ਰੂਰ ਦਿਖਾਉਂਦੇ ਆਪਾਂ ਥਣਾਂ ਦਾ ਸਾਈਜ਼ ਗਿਆ।
ਛੇੜ ਦੇ ਮੜੀ।
ਉਹ ਬਾਈ ਲਾਗੇ ਤੋਂ ਕਰੋ ਤੁਸੀਂ ਥਣਾਂ ਦਾ ਸਾਈਜ਼ ਤੇ ਗੈਪ ਐਨ ਗਿੱਠ ਗਿੱਠ ਤੇ ਥਣ ਲੱਗਾ ਵਾ। ਤੇ ਬਾਈ ਇਹਦਾ ਮੁੱਲ ਫਿਰ?
ਇਹਦਾ ਵੀਰ ਜੀ ਮੁੱਲ ਅੱਸੀ ਹਜ਼ਾਰ ਹੀ ਆ।
ਅੱਛਾ ਜੀ।
ਬਾਕੀ ਮੌਕੇ ਤੇ ਮਾਨਤਾਨ ਹੋ ਜੂ।
ਠੀਕ ਹੈ, ਠੀਕ ਹੈ। ਲਓ ਬਾਈ, ਮੌਕੇ ਤੇ ਮਾਨਤਾਨ ਬਾਈ ਕਹਿੰਦਾ ਕਿ ਕਰ ਦਾਂਗੇ। ਤੇ ਝੋਟੀਆਂ ਬਾਈ ਦੇ ਕੋਲ ਚੰਗੀਆਂ ਤੇ ਵਹਿੜ ਵੀ ਬਿਲਕੁਲ ਤਾਜੀ ਸੂਈ ਆ। ਤੇ ਵੀਡੀਓ ਨੂੰ ਬਾਈ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਵੀਡੀਓ ਪੂਰੀ ਵੇਖਣ ਲਈ ਧੰਨਵਾਦ ਹੈ ਸਾਰੇ ਪਸ਼ੂ ਪਾਲਕ ਭਰਾਵਾਂ ਦਾ।